Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਾਂ ਖੋਹਾਂ ਅਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਗੇਟ ਹਕੀਮਾਂ ਦੇ ਅਧੀਨ ਆਉਂਦੀ ਚੌਕੀ ਅਣਗੜ੍ਹ ਦੀ ਪੁਲਿਸ ਟੀਮ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਦੋਸ਼ੀਆਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਇਹ ਦੋ ਦਿਨ ਪਹਿਲਾਂ ਖਾਲਸਾ ਨਗਰ ਹੈ ਸੁਲਤਾਨਵਿੰਡ ਦੇ ਵਿੱਚ, ਇੱਕ ਮੰਦਿਰ ਹੈ ਜੀ ਛੋਟਾ, ਉਹਦੇ ਵਿੱਚ ਸਾਨੂੰ ਰਿਪੋਰਟ ਹੋਈ ਸੀ ਕਿ ਉੱਥੇ ਕਿਸੇ ਨੇ ਨਾਮਾਲੂਮ ਨੇ ਵਿਅਕਤੀਆਂ ਨੇ ਕੰਧ ਨੂੰ ਪਾੜ ਲਾ ਕੇ ਰਾਤ ਦੇ ਸਮੇਂ ਮੰਦਿਰ ਵਿੱਚੋਂ ਚੋਰੀ ਕਰ ਲਈ ਹੈ। ਚੋਰੀ ਵਿੱਚ ਉਹਨਾਂ ਨੇ ਇੱਕ ਐਲਈਡੀ, ਕੋਈ ਸੀਸੀਟੀਵੀ, ਡੀਵੀਆਰ ਤੇ ਕੁਝ ਪੈਸੇ ਚੋਰੀ ਕਰ ਲਏ। ਇਹਦੇ ਵਿੱਚ ਜਦੋਂ ਤੋਂ ਅਸੀਂ ਉਹਨਾਂ ਨੂੰ ਟਰੇਸ ਕੀਤਾ ਹੈ ਤੇ ਦੋ ਨੌਜਵਾਨ ਬਾਰੇ ਪਤਾ ਲੱਗਾ, ਜਿਨ੍ਹਾਂ ਦੇ ਵਿੱਚੋਂ ਅਸੀਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਦੇ ਪਿੱਛੇ ਸਾਡੀ ਪਾਰਟੀ ਲੱਗੀ ਹੋਈ ਹੈ, ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹ ਚੋਰੀ ਹੋਇਆ ਸਮਾਨ ਐਲਈਡੀ, ਡੀਵੀਆਰ ਤੇ ਪੈਸੇ ਜਿਹੜੇ ਉਹ ਹੀ ਬਰਾਮਦ ਕਰ ਲਏ। ਜਿਹੜਾ ਬੰਦਾ ਪਕੜਿਆ ਹੈ, ਬੇਸਿਕਲੀ ਇਹਦੀ ਕ੍ਰਿਮੀਨਲ ਬੈਕਗਰਾਉਂਡ ਹੈ। ਇਹ ਚੋਰੀ ਦੇ ਮੁਕੱਦਮੇ ਇਹਦੇ ਖਿਲਾਫ ਚਾਰ ਪਹਿਲਾਂ ਦਰਜ ਨੇ। ਇੱਕ ਥਾਣਾ ਲੋਪੋਕੇ ਦੇ ਮੁਕੱਦਮੇ ਦੇ ਵਿੱਚ ਇੱਕ ਪੀਓ ਵੀ ਹੈ, ਭਗੌੜਾ ਵੀ ਆ, ਤੇ ਇਹ ਕਰੀਬ ਟੋਟਲ ਪੰਜ ਮੁਕੱਦਮੇ ਦੇ ਖਿਲਾਫ ਦਰਜ ਹੈ। ਦੂਸਰਾ ਵੀ ਇਹਦੇ ਨਾਲ ਦਾ ਸਾਥੀ ਹੈ ਜੀ, ਇਹਦੇ ਪਿੰਡ ਦਾ ਹੀ ਆ, ਉਹ ਵੀ ਇੱਕ ਕ੍ਰਿਮੀਨਲ ਕਿਸਮ ਦਾ ਨਸ਼ੇੜੀ ਬੰਦਾ ਆ, ਉਹਦੇ ਪਿੱਛੇ ਵੀ ਜਿਹੜੇ ਸਾਡੇ ਮੁਲਾਜ਼ਮ ਲੱਗੇ ਹੋਏ ਆ। ਇਹ ਮੰਦਰਾਂ, ਧਾਰਮਿਕ ਸਥਾਨਾਂ ਦੇ ਜਿੰਨੇ ਪ੍ਰਬੰਧਕ ਨੇ ਜਾਂ ਕਮੇਟੀਆਂ ਨੇ, ਇਹ ਸਾਡੀ ਇਹ ਗੁੰਜਾਇਸ਼ ਹੈ ਵੀ ਇਹਨਾਂ ਦੇ ਵਿੱਚ ਰਾਤ ਦੇ ਸਮੇਂ ਮੰਦਿਰ ਦੇ ਵਿੱਚ ਕੋਈ ਨਾ ਕੋਈ ਆਪਣਾ ਸੇਵਾਦਾਰ ਜਾਂ ਕੋਈ ਬੰਦਾ ਜ਼ਰੂਰ ਉਹਦੇ ਵਿੱਚ ਐਜ ਏ ਸਿਕਿਉਰਿਟੀ ਵਜੋਂ ਹਾਜ਼ਰ ਕਰਿਆ ਕਰਨ, ਤਾਂ ਜੋ ਇਹ ਬਚਿਆ ਜਾ ਸਕੇ ਇਹਨਾਂ ਦੀ ਚੋਰੀਆਂ ਤੋਂ। ਇਹ ਹੁਣ ਤਾਂ ਚੋਰੀ ਹੋਈ ਹੈ, ਕੋਈ ਹੋਰ ਘਟਨਾ ਵੀ ਜਿਹੜੀ ਆ ਵਾਪਰ ਸਕਦੀ ਸੀ, ਜੋ ਕਿ ਬੜਾ ਇਹ ਸੈਂਸਿਟਿਵ ਮਾਮਲਾ ਆ। ਧਾਰਮਿਕ ਸਥਾਨ ਦੇ ਵਿੱਚ ਚੋਰੀ ਹੋਣਾ ਸਾਡੇ ਲਈ ਵੀ ਇੱਕ ਬੜਾ ਚੈਲੰਜ ਸੀ, ਜਿਹੜਾ ਕਿ ਪੁਲਿਸ ਵੱਲੋਂ ਬੜੀ ਟੈਕਨੀਕਲੀ ਤੇ ਮਿਹਨਤ ਕਰਕੇ ਇਹਨੂੰ ਟਰੇਸ ਕੀਤਾ ਗਿਆ।